ਤੇ ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਏ ਹਾਂ ਆਪਾਂ ਮੋਹਾਲੀ, ਉਸੀ ਜਗ੍ਹਾ ਜਿੱਥੇ ਆਪਣੀ ਟ੍ਰੇਨਿੰਗ ਹੋਈ ਤੀ ਤੇ ਟ੍ਰੇਨਿੰਗ ਤੋਂ ਬਾਅਦ ਆਪਣੀ ਇੰਟਰਵਿਊ ਹੋਈ ਤੀ। ਤੇ ਆਹ ਦਿਖਾ ਦਿੰਦਾ ਤੁਹਾਨੂੰ ਮੈਂ। ਤੇ ਆਹ ਉਹੀ ਪਿੱਲਰ ਜਿਹੜੇ ਆਪਾਂ ਨੇ ਬਣਾਏ ਤੇ ਉੱਦਣ ਸਾਂਚੇ ਜਿਹੇ ਬਣਾ ਕੇ ਦਿੱਤੇ ਲੱਕੜੀ ਦੇ। ਤੇ ਅੱਜ ਆਪਾਂ ਇੱਥੇ ਆਏ ਹਾਂ ਜੀ ਪਾਸਪੋਰਟ ਲੈਣ ਆਪਣਾ, ਤੇ ਇੱਕ ਦੋ ਦਿਨਾਂ ਦੇ ਵਿੱਚ ਆਪਣੀ ਫਲਾਈਟ ਆ ਤੇ ਸਿਰਫ ਦੋ ਦਿਨ ਵਿਚਾਲੇ ਆ। ਤੇ ਫਲਾਈਟ ਆਪਣੀ ਦੁਬਈ ਜਾਣਾ ਆਪਾਂ ਨੇ ਤੇ ਏਜੰਟ ਆਪਣੇ ਨਾਲ ਆਇਆ ਅੱਜ, ਉਹ ਅੰਦਰ ਆਫਿਸ ਦੇ ਵਿੱਚ ਕੰਮ ਕਾਰ ਕਰਾ ਰਿਹਾ ਤੇ ਥੋੜ੍ਹੇ ਬਹੁਤੇ ਫੋਰਮੈਲਿਟੀਆਂ ਜਿਹੀਆਂ ਪੂਰੀਆਂ ਕਰਨੀਆਂ, ਉਹ ਤੋਂ ਬਾਅਦ ਪਾਸਪੋਰਟ ਲੈ ਕੇ ਘਰ ਨੂੰ ਚਲੇ ਜਾਣਾ ਆਪਾਂ ਨੇ। ਤੇ ਇੱਥੋਂ ਪਾਸਪੋਰਟ ਲੈਂਦੇ ਹਾਂ ਅੱਜ, ਉਹ ਤੋਂ ਬਾਅਦ ਘਰਾਂ ਜਾ ਕੇ ਤਿਆਰੀਆਂ ਤਿਊਰੀਆਂ ਕਰਦੇ ਹਾਂ ਥੋੜ੍ਹੀਆਂ ਬਹੁਤ ਤੇ ਬੈਗ ਬੂਗ ਪੈਕ ਕਰਦੇ ਹਾਂ ਜਾ ਕੇ, ਜਿਹੜਾ ਜਿਹੜਾ ਸਮਾਨ ਚਾਹੀਦਾ ਆਪਾਂ ਨੂੰ ਲੈ ਕੇ ਜਾਣਾ। ਤੇ ਮਿਲਦੇ ਹਾਂ ਤੁਹਾਨੂੰ ਫਿਰ ਘਰਾਂ ਜਾ ਕੇ। ਤੇ ਲਓ ਬਈ, ਘਰਾਂ ਆਉਂਦੇ ਸਾਰੇ ਆਪਾਂ ਨੇ ਬੈਗਾਂ ਦੀ ਪੈਕਿੰਗ ਕਰ ਲਈ ਆਪਣੀ ਤੇ ਤਿੰਨ ਬੈਗ ਲੈ ਕੇ ਜਾਣੇ ਆ। ਪਹਿਲਾਂ ਸਭ ਤੋਂ ਛੋਟਾ ਆਹ, ਜਿਹਦੇ 'ਚ ਆਪਣਾ ਸਮਾਨ, ਮੋਬਾਇਲ ਵਗੈਰਾ ਨਾ, ਪਾਸਪੋਰਟ ਵਗੈਰਾ, ਕਾਗਜ਼ ਪੱਤਰ ਇਹਦੇ 'ਚ ਲੈ ਕੇ ਜਾਣੇ ਆਪਣੇ ਪਾ ਕੇ। ਤੇ ਆਹ ਥੋੜ੍ਹਾ ਬਹੁਤਾ ਬੈਗ ਆਪਾਂ ਨੇ ਜਿਹਦੀ ਜ਼ਰੂਰਤ ਸਮਾਨ ਦੀ ਆਪਾਂ ਨੂੰ ਪੈ ਸਕਦੀ ਜਾਂਦੇ ਜਾਂਦੇ, ਉਹ ਸਮਾਨ ਇਹਦੇ 'ਚ ਪਾਉਣਾ ਆਪਾਂ ਨੇ। ਤੇ ਆਹ ਬੜਾ ਬੈਗ ਆ, ਇਹਦੇ 'ਚ ਸਾਰੀ ਖਾਣ ਪੀਣ ਦੀਆਂ ਚੀਜ਼ਾਂ, ਜਿਵੇਂ ਜਿਵੇਂ ਮਤਲਬ ਮੌਸਮ ਦੇ ਅਨੁਸਾਰ ਕੱਪੜੇ ਵਗੈਰਾ ਨਾ ਸਾਰੇ ਉਹ ਇਹਦੇ 'ਚ ਲੈ ਕੇ ਜਾਣੇ ਬੜੇ ਬੈਗ 'ਚ। ਤੇ ਆਹ ਕੱਪੜੇ ਪਏ ਆਪਾਂ ਨੇ ਜਿਹੜੇ ਪਾ ਕੇ ਲੈ ਕੇ ਜਾਣੇ ਆ। ਆਹ ਪੱਗ ਹੋ ਗਈ ਜੀ ਆਪਣੀ ਤੇ ਆਹ ਕੱਪੜੇ ਲੋਅਰ ਲੂਅਰ ਪਾ ਲੈ ਜਾਣੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਉੱਥੇ। ਤੇ ਆਹ ਬੂਟ ਪਏ ਆਪਣੇ। ਤੇ ਵੈਸੇ ਤਾਂ ਪੈਕਿੰਗ ਪੂਰੀ ਆ, ਹਜੇ ਥੋੜ੍ਹਾ ਥੋੜ੍ਹਾ ਸਮਾਨ ਰਹੀ ਜਾਂਦਾ ਪੈਕ ਕਰਨ ਨੂੰ ਤੇ ਜਿਵੇਂ ਜਿਵੇਂ ਯਾਦ ਆਈ ਜਾਂਦਾ ਉੱਦਾਂ ਉੱਦਾਂ ਪਾਈ ਜਾਂਦੇ ਆਪਾਂ। ਤੇ ਹੈਲੋ ਦੋਸਤੋ, ਕਿੱਦਾਂ ਹੋ ਜੀ? ਤੇ ਅੱਜ ਆਪਣੀ ਬਾਈ ਫਲਾਈਟ ਆ ਤੇ ਤਿਆਰ ਹੋ ਗਏ ਆਪਾਂ ਸਵੇਰੇ ਸਵੇਰੇ। ਸਵੇਰ ਦੇ ਛੇ ਵੱਜ ਰਹੇ ਨੇ ਤੇ ਅੱਠ ਵਜੇ ਆਪਾਂ ਨੇ ਨਿਕਲਣਾ ਇੱਥੇ ਤੋਂ ਤੇ ਤਿਆਰ ਹੋਏ ਵੇ ਆ। ਇੱਦਾਂ ਹੀ ਜਾਣਾ ਆਪਾਂ ਨੇ ਲੋਅਰ ਟੀ-ਸ਼ਰਟ 'ਚ ਤੇ ਪੱਗ ਬੰਨ੍ਹਣ ਦੀ ਸਲਾਹ ਹੈਗੀ ਤੀ ਪਹਿਲਾਂ, ਤੇ ਪੱਗ ਤਾਂ ਨਹੀਂ ਬੰਨ੍ਹੀ ਕਿਉਂਕਿ ਪਾਸਪੋਰਟ 'ਤੇ ਆਪਣੀ ਜਿਹੜੀ ਫੋਟੋ ਆ ਉਹ ਹੈਗੀ ਆ ਪਰਨੇ ਦੀ, ਉਹ ਲਾਈ ਵੀ ਆ ਉੱਥੇ ਪਾਸਪੋਰਟ ਪਰ, ਤੇ ਇਸ ਕਰਕੇ ਪਰਨਾ ਹੀ ਬੰਨ੍ਹਿਆ। ਵੈਸੇ ਪੱਗ ਵੀ ਲੈ ਕੇ ਆਏ ਤੇ ਪੱਗ ਨਾਲ ਲੈ ਕੇ ਚੱਲੇ ਆਪਾਂ, ਉੱਥੇ ਹੀ ਬੰਨ੍ਹ ਲਿਆ ਕਰਾਂਗੇ ਨਾ। ਤੇ ਬਾਕੀ ਤਿਆਰ ਹੋਏ ਵੇ ਆ, ਰੋਟੀ ਪਾਣੀ ਪੈਕ ਕਰਨਾ। ਤੇ ਫਲਾਈਟ ਤਾਂ ਆਪਣੀ ਹੈਗੀ ਆ ਚਾਰ ਸਾਢੇ ਚਾਰ ਵਜੇ ਦੀ, ਪਰ ਜਾਣਾ ਅੱਠ ਵਜੇ ਪੈਣਾ ਇੱਥੇ ਤੋਂ ਤੇ ਡੇਢ ਦੋ ਘੰਟੇ ਜਾਣ ਨੂੰ ਵੀ ਲੱਗ ਜਾਣੇ ਆ ਤੇ ਉੱਥੇ ਵੀ ਥੋੜ੍ਹਾ ਬਹੁਤਾ ਕੰਮ ਆਪਾਂ ਨੂੰ। ਤੇ ਤਿਆਰ ਹੋਏ ਵੇ ਆ ਤੇ ਆ ਬੂਟ ਪਏ ਆਪਣੇ ਤੇ ਇੱਧਰ ਬੈਠੇ ਸਾਡੇ ਕਾਲੂ ਜੀ, ਕੁਰਸੀਆਂ ਦੇ ਥੱਲੇ ਪੈਂਦਾ ਇਹ, ਇੱਥੇ ਫਰਸ਼ ਠੰਡਾ ਲੱਗਦਾ ਇਹਨੂੰ। ਤੇ ਸਵੇਰੇ ਸਵੇਰੇ ਭੱਜ ਗਿਆ ਅੱਜ ਇਹ, ਜੇ ਦਰਵਾਜ਼ਾ ਨਾ ਲੱਗਿਆ ਹੋਵੇ ਨਾ, ਜਿਹਦੇ ਭੱਜ ਜਾਂਦਾ ਦਰਵਾਜ਼ਾ ਖੋਲ੍ਹ ਕੇ। ਫਿਰ ਇਹਨੂੰ ਲੱਭ ਕੇ ਲੈ ਕੇ ਆਏ ਆ। ਓਏ ਭੱਜ ਗਿਆ ਤਾਂ ਭੂਮੀ ਕਰਨ ਗਿਆ ਤਾਂ ਦੂਰ ਭੂਮੀ ਕਰਨ ਗਿਆ ਤਾਂ। ਤੇ ਬਾਕੀ ਬਾਈ ਤਿਆਰ ਹੋਏ ਵੇ ਆ, ਪਹਿਲਾਂ ਗੁਰਦੁਆਰਾ ਸਾਹਿਬ ਜਾਈਏ, ਮੱਥਾ ਟੇਕ ਆਈਏ ਤੇ ਉਹਤੇ ਬਾਅਦ ਆ ਕੇ ਬੂਟ ਬਾਟ ਪਾਉਣੇ ਆ। ਇਹ ਤਾਂ ਚੱਪਲਾਂ ਦੇ ਵਿੱਚ ਆ ਆਪਾਂ।
ਇਕ ਪਰਮ ਭੁਲਾ ਏਕ ਭਗਤੀ ਰਾਤੇ ਤੇਰਾ ਖੇਲ ਅਪਾਰਾ ਜਿਤ ਤੁਧ ਲਾਏ ਤੇ ਆਪ ਲੋ।
ਤੇ ਲਓ ਬਾਈ ਨਿਕਲੇ ਆਏ ਆ ਘਰ ਤੇ, ਤੇ ਰੈਡੀ ਸ਼ੈਡੀ ਹੋ ਗਏ ਆ। ਤੇ ਗੱਡੀ 'ਚ ਸਮਾਨ ਆਪਣਾ ਬੈਗ ਬੂਗ ਸਾਰਾ ਗੱਡੀ 'ਚ ਰੱਖਤਾ ਆਪਾਂ ਨੇ, ਤੇ ਗੱਡੀ ਉਹ ਅੱਗੇ ਖੜੀ ਆ। ਤੇ ਇੱਧਰ ਘਰ ਦੇ ਅਜੇ ਮੱਥਾ ਮੁੱਥਾ ਟੇਕ ਰਹੇ ਆ, ਆਪਾਂ ਮੱਥਾ ਟੇਕ ਕੇ ਆ ਗਏ ਆ। ਤੇ ਹੁਣ ਸਿੱਧਾ ਆਪਾਂ ਨੇ ਚੰਡੀਗੜ੍ਹ ਏਅਰਪੋਰਟ 'ਤੇ ਜਾਣਾ। ਤੇ ਉੱਥੇ ਫਲਾਈਟ ਤਾਂ ਵੈਸੇ ਆਪਣੀ ਸਾਢੇ ਚਾਰ ਵਜੇ ਦੀ ਹੈ ਨਾ, ਪਰ ਬੁਲਾ ਉਹਨਾਂ ਨੇ ਛੇਤੀ ਲਿਆ, ਪਤਾ ਨਹੀਂ ਕਿਆ ਰੀਜ਼ਨ ਹੋ ਸਕਦਾ ਕੋਈ, ਤੇ ਤਾਂ ਕਰਕੇ ਛੇਤੀ ਚੱਲੇ। ਬਾਕੀ ਦੇਖਦੇ ਉੱਥੇ ਜਾ ਕੇ ਕਿੰਨੇ ਵਜੇ ਅੰਦਰ ਐਂਟਰ ਕਰਦੇ। ਲਓ ਗੱਡੀ ਆ ਗਈ। ਤੇ ਲਓ ਜੀ ਪਹੁੰਚ ਗਏ ਆ ਹਵਾਈ ਅੱਡੇ 'ਤੇ, ਪਾਰਕਿੰਗ 'ਚ ਖੜ੍ਹੀ ਆ ਗੱਡੀ, ਸਮਾਨ ਸਮੂਨ ਲੈ ਕੇ ਚੱਲਦੇ ਅੰਦਰ।
ਚਲੋ ਮੈਂ ਆਇਆ, ਪਾਰਕਿੰਗ ਚ ਲਾਇਆ ਮੈਂ ਗੱਡੀ।
ਠੀਕ।
ਇੰਨਾ ਕੀ ਨਿਕਲਦਾ ਇਹਦਾ? ਇੰਨਾ ਕੀ ਨਿਕਲਦਾ ਮੈਨੂੰ। ਕਿੱਧਰ ਨੂੰ ਜਾਣਾ?
ਤੇ ਉਹ ਆ ਬਈ ਐਗਜ਼ਿਟ ਵਾਲਾ ਗੇਟ ਇੱਧਰ ਅੰਦਰ ਵਾਲਾ, ਇੱਧਰ ਗੱਡੀ ਖੜਾਉਣ ਗਿਆ ਮਾਮਾ, ਫੋਨ ਕਰ ਲਾ। ਤੇ ਅੰਦਰ ਦੇਖਦੇ ਆ ਪੁੱਛ ਕੇ, ਜੇ ਤਾਂ ਜਾਣ ਦਿੰਦੇ ਆ ਹਜੇ। ਤੇ ਲਓ ਬਾਈ ਪਹੁੰਚ ਗਏ ਆਖਿਰਕਾਰ ਆਪਾਂ ਏਅਰਪੋਰਟ 'ਤੇ ਚੰਡੀਗੜ੍ਹ ਦੇ। ਤੇ ਹਜੇ ਟਾਈਮ ਕਾਫੀ ਪਿਆ ਆਪਣਾ ਅੰਦਰ ਐਂਟਰ ਹੋਣ ਦਾ। ਉੱਪਰ ਪਤਾ ਕਰਕੇ ਆਏ ਤੇ ਆਪਾਂ ਜਿੱਥੇ ਐਂਟਰ ਐਂਟਰੈਂਸ ਆਉਣੀ ਆਪਣੀ, ਤੇ ਉਹ ਕਹਿੰਦੇ ਵੀ ਹਜੇ ਬਾਰਾਂ ਸਾਢੇ ਬਾਰਾਂ ਵਜੇ ਦੇ ਕਰੀਬ ਅੰਦਰ ਜਾਣ ਦਊਂਗੇ ਆਪਾਂ ਨੂੰ। ਤੇ ਹਜੇ ਕਰੀਬ ਆਪਣੇ ਪਾਸ ਹੈਗੇ ਆ ਡੇਢ ਦੋ ਘੰਟੇ। ਤੇ ਇੱਧਰ ਆਪਣੇ ਮਾਮਾ ਜੀ ਨਾਲ ਆਏ ਵੇ ਆਪਾਂ ਗੱਡੀ ਦੇ ਵਿੱਚ। ਤੇ ਸਾਰੇ ਇੱਧਰ ਉੱਧਰ ਘੁੰਮ ਰਹੇ ਆ ਹਜੇ ਤਾਂ, ਤੇ ਆਪਣੇ ਨਾਲ ਦੇ ਜਿਹੜੇ ਜਾਣ ਵਾਲੇ ਮੁੰਡੇ ਆ, ਇੱਕ ਦੋ ਹੀ ਆਏ ਆ ਹਜੇ, ਤੇ ਬਾਕੀ ਕੋਈ ਨਹੀਂ ਪਹੁੰਚਿਆ। ਕਰੀਬ ਦਸ ਪੰਦਰਾਂ ਬੰਦੇ ਆਪਾਂ ਜਾਣ ਵਾਲੇ ਜਿਹੜੇ, ਤੇ ਬਾਕੀ ਦੇਖਦੇ ਆ ਹੌਲੀ ਹੌਲੀ ਕਰਕੇ ਆ ਰਹੇ ਆ। ਤੇ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਆਪਾਂ, ਤੇ ਅੱਗੇ ਦੀ ਵੀਡੀਓ ਤੁਹਾਨੂੰ ਅਗਲੇ ਬਲੌਗ ਵਿੱਚ ਦਿਖਾਉਂਦੇ ਹਾਂ, ਤੇ ਮਿਲਦੇ ਆ ਤੁਹਾਨੂੰ ਫਿਰ ਅਗਲੇ ਬਲੌਗ ਦੇ ਵਿੱਚ।